ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ।
ਹੋਰ ਵੀ ਉੱਠ।
ਤੋਕੜ ਗੱਭਣ ਮੱਝ ਇੱਕ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਸਾਰੀਆਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗੱਭਣਾਂ ਆਪਣੀ ਇੱਥੇ ਆ ਕੇ ਪਾਸ ਕਰਕੇ ਤੇ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਨਾਮ ਦੱਸ ਦੇ ਕਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲਦਾ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਅੱਜ ਚਾਰ ਫਿਰ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਦਈਏ।
ਹਾਂਜੀ, ਚਾਰ ਆ। ਇਹ ਤੋਕੜ ਗੱਭਣ ਤੋਂ, ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਚੌਵਾਂ ਮਹੀਨਿਆਂ ਦੀ।
ਚਾਰ ਮਹੀਨੇ ਦੀ ਚੈੱਕ ਪਾਸ ਆ।
ਛੇ ਕਿਲੋ ਦੁੱਧ ਜੀ ਥੱਲੇ ਇਹ ਥੱਲੇ, ਬਾਕੀ ਕੋਈ ਟੀਕਾ ਨਹੀਂ, ਪਹਾੜੇ ਤੇ ਦੋਵੇਂ ਟਾਈਮ।
ਅੱਛਾ, ਛੇ ਛੇ ਕਿਲੋ ਦੁੱਧ ਆ, ਚਾਰ ਮਹੀਨੇ ਦੀ ਜਿਹੜੀ ਚੈੱਕ ਪਾਸ ਆ ਕਹਿੰਦੇ।
ਦੂਜੇ ਸੂਏ ਦੀ ਗਾਂ ਗੱਭਣ ਜੇ, ਦੁੱਧ ਵੀ ਬਾਰਾਂ ਤੇਰਾਂ ਕਿਲੋ ਦਊਗੀ।
ਦੂਸਰਾ ਸੂਆ ਕਹਿੰਦੇ ਗਾਂ ਤੇ ਸੂਣਾ ਇਹਨੇ ਤੇ ਬਾਰਾਂ ਕੁ ਲੀਟਰ ਦੇ ਕਰੀਬ ਕਹਿੰਦੇ ਦੁੱਧ ਸੱਜਰ ਕੱਟੀ ਜਾਓ। ਬਾਕੀ ਚਲੋ ਕੱਦ ਕਾਠ ਤੇ ਠੀਕ ਆ। ਇਹ ਆ ਵੀ ਇਹਨੇ ਹੁਣ ਵੀ ਚਾਹ ਪਾਣੀ ਦਾ ਸਾਰੀ ਜਾਣਾ ਵਾ ਤੇ ਗਾਂ ਸਿਆਲਾਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨੇ ਦੀ ਦੇ ਦਈਏ ਫਿਰ?
ਮੁੱਲ ਤੇ ਵੀਰ ਜੀ ਦਾ ਸੱਠ ਹਜ਼ਾਰ ਪਟਿੰਡਿਆ ਦੇ ਦਈਏ।
ਬਵੰਜਾ ਦੀ ਦੇ ਦਈਏ।
ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ।
ਅੱਛਾ, ਪੰਜਾਹ ਹਜ਼ਾਰ ਦੀ। ਠੀਕ ਹੈ ਜੀ, ਪੰਜਾਹ ਹਜ਼ਾਰ ਦੀ ਜਿਹੜੀ ਕਹਿੰਦੇ ਦੇ ਦਿਆਂਗੇ। ਤੇ ਬਾਕੀ ਆ ਥਾਣੇ ਦੇ ਦੇਖ ਸਕਦੇ ਲਾਗੇ ਤੋਂ।
ਆ
ਤੇ ਹੁਣ ਆ ਗਾਂ ਤੁਹਾਨੂੰ ਵਿਖਾਉਣੀ ਹੈ, ਜਰਸੀ ਕ੍ਰੋਸ 'ਚ ਆ।
ਵੇਖੋ ਵੀਰ ਜੀ, ਗਾਂ ਨੂੰ ਕੋਈ ਅੰਧੀ ਕੋਈ ਨਹੀਂ। ਵੇਖੋ ਕਿੱਥੇ ਕਿੱਥੇ ਲੇਵਾ ਲਗਾ ਕਰਮਾਂ ਵਾਲੀ ਨੂੰ, ਵੇਖੋ ਥਣ ਤੇ ਆਹ ਵੇਖੋ ਪੁੱਠੇ ਬੰਨੇ ਦੀ ਬੋ ਵੇਖੋ ਬਾਈ।
ਠੀਕ ਹੈ, ਠੰਡੀ ਸੀਲ ਆ ਕੇ ਪੂਰੀ।
ਵੇਖੋ ਇਧਰੋਂ ਓਏ, ਇਧਰੋਂ ਬਾਈ, ਆਹ ਵੇਖੋ ਇੱਧਰ ਨੂੰ ਮਰਜੀ ਬੈਠੇ ਉਹਦੇ ਥੱਲੇ, ਭਾਵੇਂ ਪਿੱਛੋਂ ਦੀ।
ਠੀਕ ਆ, ਠੀਕ ਆ, ਠੰਡੀ ਸੀਲ ਆ ਪੂਰੀ।
ਆ ਵੇਖੋ,
ਤੋਰੋ ਫਿਰ ਇਹਨਾਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵਿੱਚ ਪੰਦਰਾਂ ਸੋਲਾਂ ਕਿਲੋ ਵਾਲੀ ਵੈੜ ਆ।
ਅੱਛਾ, ਪੰਦਰਾਂ ਸੋਲਾਂ ਲੀਟਰ ਦੇ ਕਰੀਬ ਜਿਹੜਾ ਚਵਾਈ ਜਾ।
ਹਾਂਜੀ ਹਾਂਜੀ,
ਤੋਰ ਦੋ ਫਿਰ। ਅਜੇ ਦਿਨ ਕੋ ਹਫਤੇ ਦੇ ਵਿੱਚ ਵਿੱਚ ਸੂ ਪੈਣਾ ਇਹਨੇ, ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਦੋ ਦਿਨ ਤਾਂ ਲੈਣੇ ਜੇ, ਤਿਆਰ ਹੀ ਆ, ਬੜੀ ਬਣੂਗੀ, ਬਹਿਣਾ ਔਖਾ ਜੂ ਐੜ ਨੂੰ। ਹੁਣ ਵੀ ਵੇਖੋ ਕਿੱਦਾਂ ਬਣੀ ਆ।
ਬਾਕੀ ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਆ।
ਉਹ ਗਾਂ ਨਾ ਗਿਆ ਲਾਲਾ ਅੰਦਰ ਆਇਆ ਅੰਦਰ।
ਬਾਕੀ ਤਿਆਰ ਚੰਗੀ ਹੋਊਗੀ ਥੱਲੇ। ਆ ਦੇਖ ਸਕਦੇ ਢਿੱਲਾਂ ਹਵਾਨੇ ਝੱਲੇ ਕਾਫੀ ਆ, ਉੱਦਾਂ ਵੀ ਚੰਗੀ ਭਰ ਗਈ ਆ ਥੱਲੇ।
ਵੇਖੋ
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਪੰਜਾਹ ਹਜ਼ਾਰ, ਪੰਤਾਲੀ ਦੀ ਹਜ਼ਾਰ ਦੇ ਦਈਏ, ਪੂਰੇ ਚਾਲੀ ਦੀ।
ਬਤਾਲੀ ਦੀ ਦੇ ਦਈਏ। ਅੱਛਾ, ਪੂਰੇ ਚਾਲੀ ਦੀ।
ਹਾਂਜੀ, ਆ
ਠੀਕ ਹੈ ਜੀ। ਪੰਦਰਾਂ ਸੋਲਾਂ ਲੀਟਰ ਦੇ ਕਰੀਬ ਕਹਿੰਦੇ ਦੁੱਧ ਚਵਾਈ ਜਾਊਗੀ। ਤੇ ਆ ਥਾਣੇ ਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਚਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਹੁਣ ਆ ਮੱਝਾਂ ਤੁਹਾਨੂੰ ਦਿਖਾਉਣੀਆਂ ਦੋ, ਦੋਵੇਂ ਮੱਝਾਂ ਜਿਹੜੀਆਂ ਪੂਰੀਆਂ ਪਲੀਆਂ ਵਾ, ਰਾਜੀ ਮੱਝਾਂ ਆ ਦੋਵੇਂ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਮੱਝ?
ਵੀਰ ਜੀ, ਇਹ ਪੰਦਰਾਂ ਕਿਲੋ ਦੁੱਧ ਦਊਗੀ, ਵੱਧ ਹੀ ਦਊਗੀ, ਪੰਦਰਾਂ ਕਿਲੋ ਦੀ ਗਰੰਟੀ ਤੇ ਮੈਂ ਘੱਲ ਦਾਂਗੇ।
ਅੱਛਾ ਅੱਛਾ,
ਵੇਖੋ ਥਣ ਕਿੱਥੇ ਕਿੱਥੇ ਲੱਗਾ ਜਾ ਕੇ, ਕੜਾ ਕੜਾ ਵਿਰਲਾ, ਕੜਾ ਕੜਾ ਚੰਗਾ। ਇੱਧਰ ਵੇਖੋ ਕਿੱਥੇ ਕਿੱਥੇ ਥਣ ਲੱਗਾ ਆ।
ਆਹ ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੇ ਲੈ।
ਪਿੱਛੋਂ ਵਿਖਾਓ, ਵੇਖੋ ਲੇਵਾ, ਬਾਕੀ ਨਾਣਾ ਵੇਖੋ ਸਰੀਰ ਤੇ ਕਿਤੇ ਬਰੀਕ ਆ। ਇੱਧਰ ਵੇਖੋ ਪਿੱਛੋਂ, ਇਹ ਦੋ ਦੰਦ ਨਹੀਂ ਮੈਂ ਸੁੰਦੀ। ਵੇਖੋ ਯਾਰ, ਜ਼ਮੀਨ ਨਾਲ ਪੂਰੀ ਤਰੀਕਾ ਖਿੱਚਦੀ ਜਾਂਦੀ ਆ।
ਬਾਕੀ ਚੰਗੀ ਭਾਰੀ ਆ ਮੱਝ ਜਿਹੜੀ ਭਾਰੇ ਪੱਲੇ ਦੀ ਆ। ਡੇਰੀਆਂ 'ਚ ਚੋਣ ਵਾਲੀਆਂ ਮੱਝਾਂ ਤੁਹਾਨੂੰ ਹੁਣ ਦਿਖਾਉਣੀਆਂ ਦੋਵੇਂ। ਪੂਰੀ ਨਿੱਗਰ ਮੱਝ ਆ। ਇਹ ਆ ਵੀ ਦੋਵੇਂ ਸੱਜਰਾ ਮੱਝਾਂ ਚਲੋ ਜੇ ਸੂਣੀਆਂ ਵਾ, ਸਾਰੀਆਂ ਗਰਮੀਆਂ ਦੁੱਧ ਇਹਨਾਂ ਚੰਗਾ ਕੱਢੀ ਜਾਣਾ। ਹਜੇ ਆ ਢਿੱਲਾ ਹਵਾਨੇ 'ਚ ਕਾਫੀ ਆ ਜਿਹੜੀ,
ਆਹ ਵੇਖੋ
ਬਾਕੀ ਚੰਗਾ ਹਵਾਨਾ ਭਰਨ ਦੀ ਆ।
ਚੰਗੀ ਬਣੂਗੀ। ਵੇਖੋ
ਹਾਂ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਮੁੱਲ ਦਾ ਲੱਖ।
ਅੱਛਾ, ਪਚਾਨਵੇਂ।
ਹਾਂਜੀ, ਨੱਬੇ ਦੀ, ਪੂਰੇ ਨੱਬੇ ਹਜ਼ਾਰ ਦੀ।
ਅੱਛਾ, ਨੱਬੇ ਹਜ਼ਾਰ ਦੇ। ਠੀਕ ਹੈ।
ਚੱਲ
ਤੇ ਆਹ ਮੱਝ?
ਇਹ ਵੀ ਤਿਆਰ ਜੀ ਵੀਰ ਜੀ, ਦੂਜਾ ਸੂਆ ਜੇ। ਇਹ ਜੋੜਾ ਮਈਆਂ ਤੋਂ ਰਾਜਸਥਾਨੋਂ ਆਇਆ ਸੀ, ਲਈਆਂ ਸੀ ਇਧਰੋਂ ਆ।
ਅੱਛਾ ਅੱਛਾ, ਠੀਕ ਹੈ।
ਇਹ ਵੀ ਦੁੱਧ ਪੰਦਰਾਂ ਲੀਟਰ ਤੋਂ ਬਾਹਰ ਝੋਟੀ ਨੇ ਪਹਿਲਾਂ ਦੇ ਚਵਾ ਖੜਿਆ, ਮੈਂ ਕਿਹਾ ਪੰਦਰਾਂ ਸੋਲਾਂ ਲੀਟਰ ਤੋਂ ਦਊਗੀ। ਵੇਖੋ ਜਿਹਦਾ ਰੰਗ ਕੀਤੀ ਹੁੰਦੀ ਬਈ ਆਈ ਕਿੱਦਾਂ ਦੀ ਹੈ।
ਪੰਦਰਾਂ ਲੀਟਰ ਦੇ ਕਰੀਬ
ਖਾਣ ਵੇਖੋ ਕੜਾ ਕੜਾ ਲੱਗਾ ਕਿੱਥੇ ਕਿੱਥੇ ਤੇ ਟੱਪਣਾ ਲੱਗੀਆਂ ਕਿ ਰੜੀਆਂ ਭੋਲੀਆਂ।
ਪੰਦਰਾਂ ਪੰਦਰਾਂ ਲੀਟਰ ਵਾਲੀਆਂ ਮੱਝਾਂ ਜਿਹੜੀਆਂ ਦੋਵੇਂ ਹੀ ਆ ਜਿਹੜੀਆਂ। ਆਹ ਦੇਖ ਸਕਦੇ ਹਵਾਨਾ ਇਹਦਾ ਵੀ,
ਇਹ ਚੱਪ ਗਾਈਆਂ ਵਾਂਗੂ ਮਾਰੂਗੀ ਚੱਡਾ। ਇਹ ਵੇਖੋ
ਉਹ ਭੈਣ।
ਵੇਖੋ
ਆਹ ਦੇਖ ਸਕਦੇ ਹਵਾਨਾ ਇਹਦਾ,
ਗਾਈ ਬੜੇ ਬੰਨ ਮਾਰਦੀ ਮਈਆਂ ਨੂੰ। ਬਾਕੀ ਟੱਪਣਾ
ਤੇ ਆਹ ਥਣ ਇਹਦੇ ਦੇਖ ਸਕਦੇ। ਬਾਕੀ ਇਹਨਾਂ ਦੀ ਗਾੜ ਵੀ ਚੰਗੀ ਨਿਕਲੂਗੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ, ਮਈ ਨੇ ਦੋ ਦਿਨ ਲੈਣੀ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਆ।
ਹਾਂਜੀ,
ਇਹ ਦੇ ਦਈਏ ਪੂਰੇ ਮੰਗਣ ਨੂੰ ਜੋ ਮਰਜੀ ਪਚਾਨਵੇਂ ਹਜ਼ਾਰ ਦੀ।
ਇਹ ਵੀ ਬਰਾਬਰ ਇੱਕ ਇੱਕ ਅੱਸੀ ਦਾ ਜੋੜਾ ਹੀ ਦੇ ਦਈਏ।
ਤੇ ਇੱਕ ਅੱਸੀ ਜੋੜਾ ਦੇ ਦਾ ਜਿਹੜਾ ਵੀਰ ਮਈਆਂ ਲੈ ਲਈ, ਤਿੰਨ ਰੱਖੀਆਂ ਨਾ, ਦੋ ਲੈ ਲੈ, ਦੋਵਾਂ ਮਈਆਂ ਨੇ ਤੀਹ ਕਿਲੋ ਦੁੱਧ ਦੇਣਾ ਆ, ਤੀਹ ਇਕੱਤੀ ਕਿਲੋ।
ਹਾਂਜੀ। ਅੱਛਾ, ਤੀਹ ਇਕੱਤੀ ਕਿੱਲੋ ਦੁੱਧ ਇਹਨਾਂ ਕੱਢੀ ਜਾਣੇ।
ਹਾਂਜੀ, ਸਾਰੀਆਂ ਗਰਮੀਆਂ ਸਾਰਾ ਸਾਲ ਚੋਵੇ, ਪੂਰਾ ਸਾਲ ਮਈਆਂ ਚੋਵੇ, ਫਿਰ ਬਾਅਦ ਚ ਸੱਤ ਸੱਤ ਹਜ਼ਾਰ ਦੀ ਵੀਰ ਜੀ ਫੰਡਰ ਮਈ ਵਿਕਣ ਵਾਲੀ ਇੰਨਾ ਵਜਨ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਤੁਹਾਡੇ ਘਰੋਂ ਪਾਸ ਕਰਕੇ ਨਾ ਕੋਈ ਤਸੱਲੀ ਕਰਕੇ।
ਤਸੱਲੀ ਕਰਕੇ ਖੜੇ ਵੀਰ ਜੀ। ਮਈਆਂ ਥੱਲੇ ਜਿਹੜਾ ਬੈਰੀ ਛੱਡ ਕੇ ਨਾ ਜਾਊ, ਰੜੀ ਮੋਟੀ ਕਿਤੇ ਤੱਪਣ ਲੱਗੀ ਆ, ਜਿਹਦਾ ਮੋਘੇ ਲੱਗੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚ ਆ ਕੇ ਤੇ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ।